ਸੰਗਰੂਰ ਤੋਂ ਸੰਸਦ ਅਤੇ ਲੋਕ ਸਭਾ ਵਿੱਚ ਆਮ ਆਦਮੀ ਪਾਰਟੀ ਦੇ ਫਲੋਰ ਲੀਡਰ ਗੁਰਮੀਤ ਸਿੰਘ ਮੀਤ ਹੇਅਰ ਨੇ ਸਾਬਕਾ ਸੀਐਮ ਭੱਠਲ ਦੇ ਬਿਆਨ ਤੇ ਕਿਹਾ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਦੋ ਹਜ਼ਾਰ ਸਤਾਰਾਂ ਦੇ ਮੌਕੇ ਜਦੋਂ ਚੋਣ ਸੀ, ਉਸ ਮੌਕੇ ਮੌੜ ਵਿੱਚ ਬਲਾਸਟ ਹੋਏ ਸੀ ਤੇ ਕਾਂਗਰਸ ਨੇ ਉਹਦਾ ਫਾਇਦਾ ਚੁੱਕਿਆ। ਇਸ ਦੇ ਇਲਾਵਾ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਨਾਲ ਕੇਂਦਰ ਨੇ ਹਮੇਸ਼ਾ ਮਤਰੇਆ ਵਿਵਹਾਰ ਕੀਤਾ ਹੈ। ਉਮੀਦ ਹੈ ਕਿ ਇਸ ਬਜਟ ਦੇ ਵਿੱਚ ਕੁਝ ਉਹਨਾਂ ਨੂੰ ਪੰਜਾਬ ਨੂੰ ਦਿੱਤਾ ਜਾਏ। ਉਹਨਾਂ ਇਹ ਵੀ ਕਿਹਾ ਕਿ ਆਦਮਪੁਰ ਏਅਰਪੋਰਟ ਦਾ ਨਾਮ ਪ੍ਰਧਾਨ ਮੰਤਰੀ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਣ ਅਤੇ ਕੋਈ ਯੂਨੀਵਰਸਿਟੀ ਦੀ ਜਿਹੜਾ ਨਾਮ ਹੈ ਉਹ ਵੀ ਗੁਰੂ ਰਵਿਦਾਸ ਜੀ ਦੇ ਨਾਮ ਤੇ ਪੰਜਾਬ ਨੂੰ ਦੇ ਕੇ ਜਾਣ। ਮੇਰੇ ਨਾਲ ਇਸ ਵਕਤ ਮੌਜੂਦ ਨੇ ਸੰਗਰੂਰ ਤੋਂ ਲੋਕ ਸਭਾ ਸਾਂਸਦ ਤੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਦੇ ਵਿੱਚ ਫਲੋਰ ਲੀਡਰ ਗੁਰਮੀਤ ਹੇਅਰ। ਗੱਲਬਾਤ ਕਰਾਂਗੇ। ਸੈਸ਼ਨ ਆ ਗਿਆ, ਤੁਸੀਂ ਪਿਛਲੇ ਸੈਸ਼ਨ ਵੀ ਮੰਗਾਂ ਕੀਤੀਆਂ ਸੀ, ਇਸ ਵਾਰ ਹੁਣ ਬਜਟ ਹੈ ਹੈ ਕਿੰਨੀ ਉਮੀਦ ਹੈ ਤੁਹਾਡੇ ਆਪਣੇ ਹਲਕੇ ਵਾਸਤੇ ਤੇ ਪੰਜਾਬ ਵਾਸਤੇ?
ਦੇਖੋ, ਜੋ ਬੀਜੇਪੀ ਦਾ ਪੰਜਾਬ ਪ੍ਰਤੀ ਰਵੱਈਆ, ਜੋ ਰੁੱਖ ਪਿਛਲੇ ਸਮੇਂ 'ਚ ਰਿਹਾ, ਉਸ ਤੋਂ ਤਾਂ ਕੋਈ ਉਮੀਦ ਨਹੀਂ। ਪਰ ਜਿਵੇਂ ਪ੍ਰਧਾਨ ਮੰਤਰੀ ਜੀ ਡੇਰਾ ਬੱਲਾਂ ਜਾ ਰਹੇ ਆ, ਪੰਜਾਬ ਗੇੜੇ ਮਾਰ ਰਹੇ ਆ, ਇਸ ਤੋਂ ਬਾਅਦ ਅਮਿਤ ਸ਼ਾਹ ਜੀ ਵੀ ਮੋਗੇ ਵਿਖੇ ਰੈਲੀ ਕਰ ਰਹੇ ਆ, ਤਾਂ ਇਲੈਕਸ਼ਨ ਈਅਰ ਹੈ ਤੇ ਇਸ ਕਰਕੇ ਸਾਨੂੰ ਉਮੀਦ ਹੈ ਵੀ ਚਲੋ ਵੋਟਾਂ ਦੇ ਬਹਾਨੇ ਹੀ ਪੰਜਾਬ ਨੂੰ ਪੰਜਾਬ ਦਾ ਕੋਈ ਹੱਕ ਮਿਲ ਜੇ। ਪੰਜਾਬ ਨੂੰ ਇਸ ਬਜਟ 'ਚ ਜੋ ਤਮਾਮ ਮੰਗਾਂ ਅਸੀਂ ਇੰਨੇ ਸਮੇਂ ਤੋਂ ਉਠਾਉਂਦੇ ਰਹੇ ਹਾਂ, ਉਹਨਾਂ 'ਚੋਂ ਕੋਈ ਇੱਕ ਅੱਧੀ ਮੰਗ ਹੈ ਜਿਹੜੀ ਪੂਰੀ ਹੋ ਜੇ। ਅਸੀਂ ਚਲੋ ਬਜਟ ਤਾਂ ਬਾਅਦ ਦੀ ਗੱਲ ਹੈ, ਅਸੀਂ ਕਹਿਣਾ ਵੀ ਬਜਟ ਤੋਂ ਬਿਨਾਂ ਹੀ ਜਿਹੜਾ ਪਚਾਸੀ ਕਰੋੜ ਰੁਪਈਆ, ਜਿਹਨੂੰ ਲੈ ਕੇ ਅਮਿਤ ਸ਼ਾਹ ਜੀ ਨਾਲ ਮੀਟਿੰਗ ਵੀ ਕੀਤੀ ਪਿਛਲੇ ਦਿਨੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਨੇ, ਕਿ ਸਾਡੇ ਪੰਜਾਬ ਦਾ, ਪੰਜਾਬ ਦੇ ਕਿਸਾਨਾਂ ਦਾ ਉਹਨਾਂ ਦੀਆਂ ਫਸਲਾਂ 'ਚੋਂ ਕੱਟਿਆ ਗਿਆ ਪਚਾਸੀ ਸੌ ਕਰੋੜ ਰੁਪਈਆ ਪਿਛਲੇ ਚਾਰ ਸਾਲ ਤੋਂ ਨਹੀਂ ਪੰਜਾਬੀਆਂ ਨੂੰ ਮਿਲਿਆ, ਜਿਹਦੇ ਕਰਕੇ ਕਹਿ ਲਓ ਵੀ ਪੰਜਾਬ ਦੀਆਂ ਮੰਡੀਆਂ ਦਾ ਨਵੀਨੀਕਰਨ ਹੋਣਾ ਸੀ, ਪੰਜਾਬ ਦੀਆਂ ਸੜਕਾਂ ਦਾ ਜਿਹੜੀਆਂ ਪੇਂਡੂ ਮੰਡੀਆਂ ਨੂੰ ਜੋੜਦੀਆਂ ਉਹਨਾਂ ਦਾ ਨਵੀਨੀਕਰਨ ਹੋਣਾ ਸੀ। ਹਾਲਾਂਕਿ ਉਹ ਅਸੀਂ ਦੂਸਰੇ ਪਾਸਿਓਂ ਪੰਜਾਬ ਸਰਕਾਰ ਆਪਣੇ ਫੰਡ ਦੇ ਵਿੱਚੋਂ ਕਰਵਾ ਰਹੀ ਹੈ, ਪਰ ਪਚਾਸੀ ਸੌ ਕਰੋੜ ਰੁਪਈਆ ਤਾਂ ਉਹੀ ਰੁਕਿਆ ਪਿਆ। ਸੋ ਉਹ ਪੈਸੇ ਵੀ ਦਿੱਤੇ ਜਾਣ ਤੇ ਜੋ ਪਿਛਲੇ ਦਿਨੀ ਨੁਕਸਾਨ ਹੋਇਆ ਫਲੱਡਸ ਕਰਕੇ, ਉਹ ਪੈਸੇ ਵੀ ਜਿਹੜਾ ਨੁਕਸਾਨ ਹੈ ਉਹਦੀ ਭਰਪਾਈ ਹੈ ਜਿਹੜੀ ਉਹ ਕੀਤੀ ਜਾਵੇ। ਕਿਉਂਕਿ ਜਦੋਂ ਬਿਹਾਰ ਦੇ ਵਿੱਚ ਫਲੱਡਸ ਆਉਂਦੇ ਆ, ਕਿਉਂਕਿ ਉੱਥੇ ਬਿਹਾਰ ਬੀਜੇਪੀ ਦੀ ਸਰਕਾਰ ਹੈ, ਉੱਥੇ ਤਾਂ ਪੈਸੇ ਮਿਲ ਜਾਂਦੇ ਆ। ਮੈਂ ਇਹ ਪਾਰਲੀਮੈਂਟ 'ਚ ਵੀ ਰੇਜ਼ ਕੀਤਾ ਸੀ ਕਿ ਜਦੋਂ ਫਲੱਡਸ ਆਉਂਦੇ ਉਹ ਦੇਖ ਕੇ ਨਹੀਂ ਆਉਂਦੇ ਕਿ ਕਿੱਥੇ ਭਾਜਪਾ ਦੀ ਸਰਕਾਰ ਹੈ, ਕਿੱਥੇ ਕਿੱਥੇ ਆਪੋਜੀਸ਼ਨ ਦੀ ਸਰਕਾਰ ਹੈ। ਤਾਂ ਇਹਦੀ ਐਲੋਕੇਸ਼ਨ ਹੈ ਜਿਹੜੀ ਉਹ ਨੁਕਸਾਨ ਦੇ ਹਿਸਾਬ ਨਾਲ ਹੋਣੀ ਚਾਹੀਦੀ ਹੈ। ਸੋ ਮੈਂ ਉਮੀਦ ਕਰਦਾ ਵੀ ਘੱਟੋ ਘੱਟ ਹੁਣੀ ਇਲੈਕਸ਼ਨ ਕਰਕੇ ਪੰਜਾਬ ਦੀ ਸੁਣ ਲੈਣ ਤੇ ਇਹਦੇ ਨਾਲ ਨਾਲ ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈਗਾ ਪੰਜਾਬ ਤੇ ਬੜੇ ਲੰਬੇ ਸਮੇਂ ਤੋਂ ਇਹ ਡਿਮਾਂਡ ਹੈ, ਅਸੀਂ ਵੀ ਕਰਦੇ ਰਹੇ ਹਾਂਗੇ ਕਿ ਜੀ ਡਿਵਰਸੀਫਿਕੇਸ਼ਨ ਲਈ ਜਿਹੜੀਆਂ ਫਸਲਾਂ ਦੀ ਉਹਦੇ ਲਈ ਸਪੈਸ਼ਲ ਪੰਜਾਬ ਨੂੰ ਪੈਕੇਜ ਦਿੱਤਾ ਜਾਵੇ ਤਾਂ ਕਿ ਕਣਕ ਦੇ ਝੋਨੇ ਦੇ ਗੇੜ ਚੋਂ ਕਿਸੇ ਤਰ੍ਹਾਂ ਜਿਹੜਾ ਪੰਜਾਬ ਨੂੰ ਕੱਢਿਆ ਜਾ ਸਕੇ। ਸੋ ਅਸੀਂ ਉਹਦੀ ਵੀ ਉਮੀਦ ਕਰਦੇ ਹਾਂ। ਇਹਦੇ ਨਾਲ ਨਾਲ ਕਿਉਂਕਿ ਬਾਰਡਰ ਏਰੀਏ ਦੀਆਂ ਬੜੀਆਂ ਸਮੱਸਿਆਵਾਂ ਨੇ, ਉਹਦੇ ਲਈ ਵੀ ਸਪੈਸ਼ਲ ਪੈਕੇਜ। ਇਹਦੇ ਨਾਲ ਨਾਲ ਮੈਂ ਆਪਣਾ ਨਿੱਜੀ ਤੌਰ 'ਤੇ, ਕਿਉਂਕਿ ਮੈਂ ਖੇਡਾਂ ਦੇ ਨਾਲ ਜੁੜਿਆ, ਮੈਂ ਮੰਤਰੀ ਵੀ ਰਿਹਾ ਪੰਜਾਬ 'ਚ ਖੇਡ ਮਹਿਕਮੇ ਦਾ, ਕਿ ਜਿਹੜੀ ਫੰਡਸ ਦੀ ਐਲੋਕੇਸ਼ਨ ਜਿਹੜੀ ਖੇਲੋ ਇੰਡੀਆ ਦੀ, ਉਹ ਮੈਂ ਪਾਰਲੀਮੈਂਟ 'ਚ ਵੀ ਰੇਜ਼ ਕੀਤਾ ਸੀ ਕਿ ਪਰਫਾਰਮੈਂਸ ਬੇਸਡ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਕਿ ਜਿਹੜੇ ਸੂਬੇ ਦੇ ਜਿੰਨੇ ਮੈਡਲ ਆ ਰਹੇ ਆ। ਹੁਣ ਤੁਸੀਂ ਦੇਖੋ ਕਿ ਭਾਵੇਂ ਓਲੰਪਿਕ ਹੈ, ਭਾਵੇਂ ਏਸ਼ੀਅਨ ਗੇਮਸ ਹੈ, ਕਾਮਨਵੈਲਥ ਹੈ, ਮੈਡਲ ਜ਼ਿਆਦਾਤਰ ਆ ਰਹੇ ਹੈ ਪੰਜਾਬ ਤੇ ਹਰਿਆਣਾ ਦੇ, ਪਰ ਫੰਡ ਦੀ ਐਲੋਕੇਸ਼ਨ ਹੋ ਰਹੀ ਹੈ ਗੁਜਰਾਤ ਨੂੰ, ਯੂਪੀ ਨੂੰ। ਸੋ ਪੰਜਾਬ ਦੀ ਪਰਫਾਰਮੈਂਸ ਨੂੰ ਦੇਖਦੇ ਹੋਏ, ਤਾਂ ਕਿ ਅਸੀਂ ਹੋਰ ਅੱਗੇ ਤੋਂ, ਕਿਉਂਕਿ ਜੇ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਸਾਡਾ ਦੇਸ਼ ਓਲੰਪਿਕ ਦੇ ਵਿੱਚ ਅੱਛਾ ਪਰਫਾਰਮ ਕਰੇ, ਅਸੀਂ ਏਸ਼ੀਅਨ ਗੇਮ ਦੇ ਵਿੱਚ ਅੱਛਾ ਪਰਫਾਰਮ ਕਰੀਏ, ਤਾਂ ਜਿੱਥੇ ਟੈਲੈਂਟ ਹੈ ਤੁਹਾਨੂੰ ਉਹਨਾਂ ਲੋਕਾਂ ਨੂੰ ਪਲੇਟਫਾਰਮ ਜਿਹੜਾ ਉਹ ਦੇਣਾ ਪਊਗਾ। ਸੋ ਪੰਜਾਬ ਦੇ ਵਿੱਚ ਮੈਂ ਪਰਸਨਲੀ ਵੀ ਖੇਡ ਮੰਤਰੀ ਨੂੰ ਮਿਲ ਮਿਲ ਕੇ ਕਹਿੰਦਾ ਰਿਹਾ ਕਿ ਜੀ ਸਾਡੇ ਉੱਥੇ ਸਿੰਥੈਟਿਕ ਟਰੈਕਸ ਹੈ ਜਿਹੜੇ ਉਹ ਦਿੱਤੇ ਜਾਣ, ਸਾਡੇ ਐਸਟ੍ਰੋਟਰਫ ਜਿਹੜੀ ਹੈ ਹਰ ਜ਼ਿਲ੍ਹੇ 'ਚ ਲਗਾਈ ਜਾਵੇ, ਖੇਲੋ ਇੰਡੀਆ 'ਚੋਂ ਪ੍ਰੋਜੈਕਟ ਜਿਹੜੇ ਆ ਉਹ ਦਿੱਤੇ ਜਾਣ। ਸੋ ਉਮੀਦ ਕਰਦੇ ਹਾਂ ਵੀ ਜਦੋਂ ਪਿਛਲੇ ਦੋ ਸਾਲ ਤਾਂ ਦਿੱਤੇ ਨਹੀਂ, ਤੇ ਹੋ ਸਕਦਾ ਇਸ ਵਾਰ ਜਿਹੜੇ ਆ ਉਹ ਦੇ ਦੇਣ।
ਕੈਮਰਾ ਮਹਿਬੂਬ ਨਾਲ ਨਿਤਿਨ ਦੀਵਾਨ, ਜ਼ੀ ਮੀਡੀਆ।